15 ਅਪ੍ਰੈਲ 1955 ਗੱਲ ਤਾਂ ਬੜੀ ਸੌਖੀ ਹੈ ਪਰ ਪੜਿਆ ਹੋਇਆ ਦੀ ਸਮਝ ਵਿੱਚ ਮੁਸ਼ਕਲ ਆਉਂਦੀ ਹੈ ਬਹੁਤ ਸਮਾਂ ਲਗਾਉਣਾ ਪੈਂਦਾ ਹੈ ਸਭ ਵਿਆਖਿਆ ਉਹਨਾਂ ਵਾਸਤੇ ਹੀ ਹੈ ਅਨਪੜ੍ਹਤ ਤਾਂ ਦਸੀ ਗੱਲ ਨੂੰ ਮੰਨ ਕੇ ਝੱਟ ਉਸ ਪਰ ਅਮਲ ਕਰਨ ਲੱਗ ਪੈਂਦੇ ਹਨ ਤੇ ਸੁਖੀ ਹੋ ਜਾਂਦੇ ਹਨ ਵਾਹਿਗੁਰੂ ਵਾਹਿਗੁਰੂ ਨਾਮ ਜਪਣਾ ਹੀ ਸਭ ਕੁਝ ਹੈ ਬਸ ਨਾਮ ਜਪਣ ਵਿੱਚ ਲੱਗੇ ਰਹੋ ਇਸ ਨੂੰ ਛੱਡੋ ਨਾ ਨਾਮ ਜਪਣ ਵਾਲੇ ਨੂੰ ਆਪਣੇ ਤੇ ਹੰਕਾਰ ਨਹੀਂ ਹੁੰਦਾ ਉਹ ਕਹਿੰਦਾ ਹੈ ਮੈਂ ਵਾਹਿਗੁਰੂ ਵਾਹਿਗੁਰੂ ਤਾਂ ਕਰਦਾ ਹਾਂ ਇਹ ਤਾਂ ਤਰਲਾ ਹੀ ਹੈ ਨਾ ਸਾਈਂ ਦੇ ਰਜਾਉਣ ਦਾ ਲੋਕ ਵਾਹਿਗੁਰੂ ਨੂੰ ਦੇਖਣਾ ਚਾਹੁੰਦੇ ਹਨ ਬੜੀ ਤੀਬਰ ਇੱਛਾ ਹੋਵੇ ਤਾਂ ਵਾਹਿਗੁਰੂ ਕੁਝ ਬਣ ਕੇ ਵੀ ਆਦਰਸ਼ਨ ਦਿੰਦਾ ਹੈ ਪਰ ਉਹ ਤਾਂ ਚਿਲਕਾਰਾ ਮਾਰ ਤਹੀ ਹੁੰਦਾ ਹੈ ਆਇਆ ਤੇ ਚਲਾ ਗਿਆ ਪ੍ਰਹਿਲਾਦ ਨੂੰ ਨਰਸਿੰਘ અવਤਾਰ ਬਣ ਕੇ ਆ ਦਰਸ਼ਨ ਦਿੱਤੇ ਸਨ ਪਰ ਇਹ ਜਰਾ ਕੁ ਵਾਸਤੇ ਸੀ ਸ਼ੇਰ ਬਣ ਕੇ ਉਸ ਦੇ ਨਾਲ ਤਾਂ ਨਹੀਂ ਨਾ ਵਾਹਿਗੁਰੂ ਫਿਰਦਾ ਰਿਆ ਦੇਰ ਦੀ ਗੱਲ ਹੈ ਅਸੀਂ ਕਸ਼ਮੀਰ ਜਾ ਰਹੇ ਸੀ ਤਾਂ ਸਾਨੂੰ ਰਾਵਲ ਪਿੰਡੀ ਇੱਕ ਬੀਬੀ ਮਿਲੀ ਉਹ ਵਿਧਵਾ ਸੀ ਜਿਸ ਦਾ ਪਤੀ ਗੁਜ਼ਰ ਚੁੱਕਾ ਸੀ ਉਹ ਦੁਖੀ ਸੀ ਜਿਸ ਦੇ ਘਰੀ ਠਹਿਰੇ ਸਾਂ ਉਹਨਾਂ ਦੀ ਨੂੰ ਸੀ ਸਾਡੇ ਹੱਥ ਧਲਾਉਣ ਆਈ ਜਦ ਹੱਥ ਧੁਲਾ ਰਹੀ ਸੀ ਤਾਂ ਅਸਾਂ ਮਹਿਸੂਸ ਕੀਤਾ ਕਿ ਇਸ ਦੇ ਸਰੀਰ ਵਿੱਚੋਂ ਅੱਗ ਨਿਕਲ ਰਹੀ ਹੈ ਤੇ ਬੜੀ ਦੁਖੀ ਹੈ ਅਸਾਂ ਕਰਦਿਆਂ ਤੋਂ ਉਸ ਦਾ ਹਾਲ ਪੁੱਛਿਆ ਜਦ ਦੂਸਰੀ ਵਾਰ ਹੱਥ ਧਲਾਉਣ ਆਈ ਤਾਂ ਅਸਾਂ ਉਸ ਨੂੰ ਕਿਹਾ ਕਿ ਤੈਨੂੰ ਕਿਸੇ ਨੇ ਇੱਕ ਸੁਨੇਹਾ ਭੇਜਿਆ ਹੈ ਉਸਨੇ ਅੱਗੋਂ ਬੜੀ ਕੋਰਖਤ ਆਵਾਜ਼ ਵਿੱਚ ਕਿਹਾ ਕਿ ਹਾ ਸੁਨੇਹਾ ਸਾਨੂੰ ਸੜਿਆਂ ਨੂੰ ਕੌਣ ਸੁਨੇਹੇ ਭੇਜਦਾ ਹੈ ਮੈਂ ਫਿਰ ਕਿਹਾ ਕਿ ਉਹ ਜਿਹੜਾ ਸਾਰਿਆਂ ਦਾ ਆਪਣਾ ਹੈ ਉਸਨੇ ਸੁਨੇਹਾ ਭੇਜਿਆ ਹੈ ਉਸਨੇ ਫਿਰ ਪੁੱਛਿਆ ਕਿਸ ਨੇ ਅਸਾਂ ਕਿਹਾ ਕਿ ਸਤਿਗੁਰੂ ਬਾਬੇ ਨਾਨਕ ਨੇ ਤੈਨੂੰ ਸੁਨੇਹਾ ਭੇਜਿਆ ਹੈ ਤੇ ਉਹਨੇ ਕਿਹਾ ਹੈ ਕਿ ਤੈਨੂੰ ਬੱਚੇ ਪੈਦਾ ਕਰਨ ਦੀ ਮਸ਼ੀਨ ਬਣਨ ਵਾਸਤੇ ਨਹੀਂ ਪੈਦਾ ਕੀਤਾ ਤੈਨੂੰ ਤੇ ਨਾਮ ਜਪਣ ਵਾਸਤੇ ਪੈਦਾ ਕੀਤਾ ਸੀ ਉਹ ਕਹਿਣ ਲੱਗੀ ਨਾਮ ਕੀ ਹੁੰਦਾ ਹੈ ਅਸਾਂ ਉਸ ਨੂੰ ਵਾਹਿਗੁਰੂ ਮੰਤਰ ਦਾ ਜਾਪ ਕਰਨ ਵਾਸਤੇ ਸਮਝਾਇਆ ਇਹ ਗੱਲ ਉਹ ਮੰਨ ਗਈ ਤੇ ਨਾਮ ਜਪਣ ਲੱਗ ਪਈ ਥੋੜੇ ਦਿਨਾਂ ਵਿੱਚ ਹੀ ਉਹ ਸੁਖੀ ਹੋ ਗਈ ਅੰਦਰ ਠੰਡ ਪੈ ਗਈ ਫਿਰ ਉਸਨੇ ਨਾਮ ਦੀ ਬਾਬਤ ਕਦੀ ਕੁਝ ਨਹੀਂ ਪੁੱਛਿਆ ਤੇ ਸ਼ੌਂਕ ਨਾਲ ਲੱਗੀ ਰਹੀ ਇੱਕ ਵੇਰ ਫੇਰ ਮਿਲੀ ਤਾਂ ਕਹਿਣ ਲੱਗੀ ਸਹੁਰਾ ਹੁਣ ਰੋਟੀ ਦੇਣੋ ਵੀ ਸੰਕੋਚ ਕਰ ਰਿਹਾ ਹੈ ਅਸਾਂ ਉਸਨੂੰ ਕਿਹਾ ਥੋੜਾ ਪੜ੍ਹ ਕੇ ਨੌਕਰੀ ਕਰ ਲੈ ਉਸਨੇ ਪੜ੍ਹਨਾ ਸ਼ੁਰੂ ਕੀਤਾ ਜੂਨੀਅਰ ਕੈਂਬਰਸ ਦਾ ਇਮਤਿਹਾਨ ਦੇ ਦਿੱਤਾ ਕੁੜੀਆਂ ਨੇ ਕਿਹਾ ਤੂੰ ਤਾਂ ਖਾਸ ਮਿਹਨਤ ਹੀ ਨਹੀਂ ਕੀਤੀ ਤਾਂ ਪਾਸ ਕਿਵੇਂ ਹੋਵੇਗੀ ਉਸਨੇ ਕਿਹਾ ਪਾਸ ਕਰਨ ਵਾਲਾ ਕੋਈ ਹੋਰ ਹੈ ਪ੍ਰੀਖਿਅਕ ਨਹੀਂ ਉਹ ਇਮਤਿਹਾਨ ਵਿੱਚ ਪਾਸ ਹੋ ਗਈ ਦੇਸ਼ ਦਾ ਜਦ ਵਟਵਾਰਾ ਆਇਆ ਉਹ ਪਿੰਡ ਤੋਂ ਦਿੱਲੀ ਆ ਗਈ ਇੱਥੇ ਆ ਕੇ ਉਸਨੇ ਨੌਕਰੀ ਵਾਸਤੇ ਅਰਜੀ ਦਿੱਤੀ ਅਰজੀਆਂ ਬੜੀਆਂ ਸਨ ਹੋਰਨਾ ਨੇ ਕਿਹਾ ਤੈਨੂੰ ਕਿਸੇ ਨੇ ਲੈਣਾ ਹੈ ਭਾਵ ਕਿਸ ਨੇ ਲੈਣਾ ਉਸਨੇ ਜਵਾਬ ਦਿੱਤਾ ਜੋ ਲੈਣ ਵਾਲਾ ਹੈ ਉਹ ਆਬਹੀ ਲੈ ਲਵੇਗਾ ਸਾਰੇ ਫਿਕਰਾਨੇ ਉਸ ਨੂੰ ਹਨ ਉਸ ਨੂੰ ਨੌਕਰੀ ਮਿਲ ਗਈ ਹੁਣ ਗੁਜ਼ਾਰੇਯੋਗੀ ਤਨਖਾਹ ਆ ਰਹੀ ਹੈ ਸੋਹਣੀ ਸੂਰਤ ਵਾਲੀ ਹੈ ਸਤਿਗੁਰੂ ਦੇ ਹਾਜ਼ਰ ਨਾਜ਼ਰ ਹੋਣ ਦਾ ਉਸ ਨੂੰ ਇਤਨਾ ਵਿਸ਼ਵਾਸ ਹੈ ਇਹ ਵਿਸ਼ਵਾਸ ਉਸ ਦੇ ਜੀਵਨ ਦੇ ਹਰ ਮਰਹਲੇ ਤੇ ਉਸ ਦਾ ਸਹਾਈ ਹੈ ਹੁਣ ਉਹ ਨਾਲੇ ਨਾਮ ਜਪਦੀ ਹੈ ਨਾਲੇ ਆਪਣਾ ਨਿਰਬਾਹ ਆਪਣੀ ਦਸਾਂ ਨੋਹਾਂ ਦੀ ਕਮਾਈ ਨਾਲ ਕਰਦੀ ਹੈ ਤੇ ਆਪਣੇ ਭਰਾਵਾਂ ਨੂੰ ਵੀ ਉਸਨੇ ਪਾਲਿਆ ਹੈ ਨਾਮ ਜਪਣ ਵਾਲੇ ਵਿੱਚ ਸ਼ਕਤੀ ਆ ਜਾਂਦੀ ਹੈ ਇੱਕ ਸਿੱਖ ਦੀ ਇਤਿਹਾਸਕ ਕਥਾ ਹੈ ਉਹ ਚੱਕੀ ਪੀਣ ਦੀ ਨੌਕਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਰਹਿੰਦਾ ਸੀ ਜਿੰਨਾਂ ਦੀ ਉਹ ਚੱਕੀ ਪੀਸਦਾ ਹੁੰਦਾ ਸੀ ਸਤਿਗੁਰਾਂ ਨੇ ਉਹਨਾਂ ਨੂੰ ਮੰਜੀ ਬਖਸ਼ੀ ਹੋਈ ਸੀ ਇੱਕ ਦਿਨ ਮੰਜੀ ਬੈਠਣ ਵਾਲੇ ਦਾ ਇੱਕ ਸੇਵਕ ਤੇ ਉਸ ਦਾ ਲੜਕਾ ਗੱਲਾਂ ਕਰ ਰਹੇ ਸਨ ਕਿ ਸਤਿਗੁਰਾਂ ਨੇ ਇੰਜ ਕਿਉਂ ਕੀਤਾ ਇਹ ਨਹੀਂ ਕਰਨਾ ਚਾਹੀਦਾ ਸੀ ਇਹ ਸਿੱਖ ਸੁਣਦਾ ਸੀ ਇਸ ਤੋਂ ਰਿਹਾ ਨਾ ਗਿਆ ਤੇ ਇਸ ਨੇ ਉਹਨਾਂ ਨੂੰ ਕਿਹਾ ਕਿ ਗੁਰੂ ਅਭੁੱਲ ਹੈ ਉਹਨਾਂ ਤੇ ਇਤਰਾਜ਼ ਕਰਨਾ ਵਾਜਬ ਨਹੀਂ ਮੰਜੀ ਵਾਲੇ ਦੇ ਲੜਕੇ ਨੇ ਉਸ ਨੂੰ ਛਿੜਕਿਆ ਤੇ ਕਿਹਾ ਇਸ ਸਾਡੀਆਂ ਗੱਲਾਂ ਵਿੱਚ ਦਖਲ ਦੇਣ ਵਾਲਾ ਤੂੰ ਕੌਣ ਹੁੰਦਾ ਹੈ? ਜਾ ਇੱਕ ਪਾਸੇ ਉਹ ਬੈਠ। ਇਸਨੇ ਕਿਹਾ ਕਿ ਮੈਨੂੰ ਬੇਸ਼ੱਕ ਗਾਲਾਂ ਕੱਢ ਲਵੋ। ਸਤਿਗੁਰਾਂ ਤੇ ਨੁਕਤਾ ਚੀਨੀ ਨਾ ਕਰੂ। ਲੜਕੇ ਨੇ ਕਿਹਾ ਕਰਾਂਗੇ। ਜਾ ਤੂੰ ਆਪਣਾ ਕੰਮ ਕਰ। ਇਸਨੇ ਉੱਤਰ ਦਿੱਤਾ ਤੁਸੀਂ ਗੁਰੂ ਦੇ ਬਣਾਏ ਹੋ। ਆਫਰ ਕਿਉਂ ਗਏ ਹੋ? ਇਹ ਕਹਿਣ ਤੇ ਉਹਨਾਂ ਦੋਹਾਂ ਗੁਰੂ ਕੀ ਨਿੰਦਿਆ ਕਰਨ ਵਾਲਿਆਂ ਨੂੰ ਅਫਾਰਾ ਹੋ ਗਿਆ ਇਲਾਜ ਕਰਾਏ ਕੁਝ ਆਰਾਮ ਨਾ ਆਇਆ ਸਤਿਗੁਰਾਂ ਨੂੰ ਪਤਾ ਲੱਗਾ ਉਹ ਮਿਲਣ ਆਏ ਇਹਨਾਂ ਨੇ ਕਿਹਾ ਹੁਣ ਮਰਨ ਨੂੰ ਤਿਆਰ ਬੈਠੇ ਹਾਂ ਬਖਸ਼ ਲਵ ਸਤਿਗੁਰਾਂ ਨੇ ਕਿਹਾ ਤੁਸਾਂ ਹਲੇ ਮਰਨਾ ਨਹੀਂ ਹੈ ਤੁਸਾਂ ਨੂੰ ਇਸ ਚੱਕੀ ਪੀਸਣ ਵਾਲੇ ਦਾ ਸਰਾਪ ਲੱਗਾ ਹੈ ਇਸ ਨੇ ਤੁਹਾਨੂੰ ਕਿਹਾ ਸੀ ਜੋ ਆਫਰ ਗਏ ਹੋ ਉਹਨਿਸ ਦੇ ਚਰਨ ਛੋਹਣਗੇ ਤਾਂ ਆਰਾਮ ਆ ਜਾਏਗਾ ਜਿਸ ਦੇ ਕਹਿਣ ਤੇ ਤੁਸਾਨੂੰ ਤਕਲੀਫ ਹੋਈ ਹੈ ਉਹੀ ਬਖਸ਼ ਸਕਦਾ ਹੈ ਇਸ ਨੇ ਆਪਣੇ ਵੱਲੋਂ ਤਾਂ ਸਹਿਮ ਨਹੀਂ ਕਿਹਾ ਸੀ ਕਿ ਤੁਸੀਂ ਆਫਰ ਗਏ ਹੋ ਅਰਥਾਤ ਹੰਕਾਰੀ ਹੋ ਗਏ ਹੋ ਵਾਹਿਗੁਰੂ ਦਾ ਇਹ ਨਾਮ ਜਪਦਾ ਹੈ ਉਸ ਨੇ ਇਸ ਦੀ ਬਾਣੀ ਵਿੱਚ ਸਤਿਆ ਬਖਸ਼ੀ ਹੈ ਤੇ ਤੁਹਾਨੂੰ ਅਫਾਰਾ ਪੈ ਗਿਆ ਹੈ ਉਹਨਾਂ ਨੇ ਕਿਹਾ ਇਹ ਸਾਡਾ ਨੌਕਰ ਹੈ ਕੀ ਅਸੀਂ ਇਸ ਤੋਂ ਮੁਆਫੀ ਮੰਗੀਏ ਸਤਿਗੁਰਾਂ ਨੇ ਕਿਹਾ ਕਿ ਹਾਂ ਇਹ ਨਾਮੀ ਪੁਰਖ ਹੈ ਇਹ ਚੱਕੀ ਪੀਸਦਾ ਵਾਹਿਗੁਰੂ ਵਾਹਿਗੁਰੂ ਜਪਦਾ ਸੀ ਤੇ ਇਸ ਵਿੱਚ ਇਹ ਸ਼ਕਤੀ ਆ ਗਈ ਸੀ ਇਸ ਤਰ੍ਹਾਂ ਦੀ ਇੱਕ ਮਹਾ ਭਾਰਤ ਵਿੱਚ ਕਥਾ ਆਉਂਦੀ ਹੈ ਪਾਂਡਵਾਂ ਨੇ ਜੱਗ ਕੀਤਾ ਜੇ ਜੱਗ ਨਿਰਵਿਗਨ ਹੋਇਆ ਹੋਵੇ ਤਾਂ ਪਿੱਛੋਂ ਸੰਖ ਆਪ ਹੀ ਵੱਜ ਪੈਂਦਾ ਸੀ ਜਦ ਸੰਖ ਨਾ ਵੱਜਿਆ ਤਾਂ ਪਾਂਡਵ ਘਬਰਾ ਗਏ ਤੇ ਸ੍ਰੀ ਕ੍ਰਿਸ਼ਨ ਜੀ ਨੂੰ ਕਿਹਾ ਜਗ ਵਿੱਚ ਤੁਸੀਂ ਆਪ ਸੀ ਫਿਰ ਸੰਖ ਕਿਉਂ ਨਹੀਂ ਵੱਜਿਆ ਕਸਰ ਕੀ ਬੈਗੀ ਹੈ ਸ੍ਰੀ ਕ੍ਰਿਸ਼ਨ ਜੀ ਨੇ ਕਿਹਾ ਮੇਰੇ ਖਾਣ ਨਾਲ ਜਗ ਕਾਮਯਾਬ ਨਹੀਂ ਹੋਣਾ ਬਾਲਮੀਕ ਜੋ ਤੁਸੀਂ ਅਸ਼ੂਤ ਗਿਣਿਆ ਹੈ ਤੋ ਸਾਡਾ ਘਰ-ਬਾਰ ਸਾਫ਼ ਕਰਦਾ ਹੈ ਉਸ ਨੂੰ ਖੁਲਾਵੋ ਤਾਂ ਜਗ ਸੰਪੂਰਨ ਹੋਏਗਾ ਉਹ ਨਾਮੀ ਹੈ ਬਾਕੀ ਸਭ ਮੈਂ ਵਾਲੇ ਬ੍ਰਹਮ ਗਿਆਨੀ ਹਨ ਉਹਨਾਂ ਜਦ ਬਾਲਬੀਕ ਜੀ ਨੂੰ ਲਿਆ ਕੇ ਖਾਣਾ ਖਵਾਇਆ ਤਾਂ ਸੰਖ ਵੱਜ ਪਿਆ ਇਸ ਤਰ੍ਹਾਂ जग ਸੰਪੂਰਨ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ